Jalandhar के Latifpura में आठवें दिन भी ठंड में टेंट के अंदर सोने के लिए मजबूर हैं लोग। एक के बाद एक सियासतदान Latifpura में पहुंच रहा है, लेकिन हालात आज भी वैसे ही। अभी तक सिर्फ खालसा एड और कुछ संस्थाएं ही इन लोगों का सहारा बनी हैं और आज Congress के Punjab प्रधान Rajawarring भी पहुंचे हैं। तो आइए आपको वो तस्वीरें दिखाते हैं कि आखिर Rajawarring ने वहां पहुंचकर लोगों को क्या आश्वासन दिए।
ਪਹਿਲਾਂ ਤਾਂ ਮੈਂ ਮਾਫੀ ਮੰਗਦਾ ਕਿ ਅੱਜ ਇਸ ਘਟਨਾ ਨੂੰ ਕਈ ਦਿਨ ਹੋ ਗਏ, 4-5 ਦਿਨ ਹੋ ਗਏ ਔਰ ਅਸੀਂ 5 ਦਿਨਾਂ ਬਾਅਦ ਆਏ ਹਾਂ। ਲੇਕਿਨ ਮੈਂ ਜਿਸ ਦਿਨ ਇਹ ਘਟਨਾ ਵਾਪਰੀ ਸੀ, ਮੈਨੂੰ ਬੇਰੀ ਸਾਹਿਬ ਹੋਰਾਂ ਨੇ ਤੇ ਮੈਡਮ ਐਮਸੀ ਸਾਡਿਆਂ ਨੇ, ਸੋਨੂ ਜੀ ਹੋਰਾਂ ਨੇ, ਸਭ ਨੇ ਲੋਕਾਂ ਨੇ, Jalandhar ਦੇ ਕਾਂਗਰਸੀ ਸਾਥੀਆਂ ਨੇ ਇਸ ਗੱਲ ਬਾਰੇ ਇਤਲਾਹ ਦਿੱਤੀ ਸੀ ਔਰ ਉਸੇ ਮੌਕੇ ਤੇ ਹੀ ਪ੍ਰੈਸ ਕਾਨਫਰੰਸ ਕਰਕੇ ਇਹ ਜ਼ਿਆਦਤੀ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕੀਤੀ ਸੀ। ਔਰ ਜਿਸ ਤਰ੍ਹਾਂ ਮੈਂ ਉਮੀਦ ਕਰਦਾ ਸੀ, ਮੈਨੂੰ ਇਸ ਬਾਰੇ ਨਹੀਂ ਪਤਾ ਸੀ, ਪੂਰੇ ਦੇ ਪੂਰੇ ਮੁਕੰਮਲ ਘਰ ਢਾਹ ਦਿੱਤੇ ਗਏ ਹੈ। ਸੋਚਦੇ ਸੀ ਕਿ ਸ਼ਾਇਦ ਉਹਨਾਂ ਦੇ ਕੋਈ ਛੋਟੇ-ਮੋਟੇ ਕਮਰੇ, ਬਾਥਰੂਮ, ਇੱਧਰ ਉੱਧਰ ਦੀਆਂ ਕੋਈ ਇਹੋ ਜਿਹੇ ਟਿਕਾਣੇ ਢਾਹ ਕੇ ਸਰਕਾਰ ਉਹਨਾਂ ਨੂੰ ਡਰਾਉਣਾ ਚਾਹੁੰਦੀ ਹੈ। ਲੇਕਿਨ ਜਿਸ ਤਰ੍ਹਾਂ ਇੱਥੇ ਆ ਕੇ ਹਾਲਾਤ ਜਾਂ media 'ਚ ਵੇਖਿਆ ਕਿ ਮੁਕੰਮਲ ਦਾ ਮੁਕੰਮਲ ਸਫਾਇਆ ਕਰ ਦਿੱਤਾ, ਸਭ ਕੁਝ ਢਾਹ ਦਿੱਤਾ, 2.5-2.5 ਸਾਲ ਦੀਆਂ ਬੱਚੀਆਂ ਵਾਸਤੇ ਪਾਉਂਦੀਆਂ ਰਹੀਆਂ ਔਰ ਮਾਵਾਂ ਰੋਂਦੀਆਂ ਰਹੀਆਂ, ਲੇਕਿਨ ਕਿਸੇ ਨੇ ਉਹਨਾਂ ਦੀ ਆਵਾਜ਼ ਨਹੀਂ ਸੁਣੀ। ਸੋ ਮੈਂ ਇੱਥੇ ਬੈਠ ਕੇ ਜਿੰਨਾ ਕੁ ਕੇਸ ਸਮਝਿਆ, ਉੱਥੋਂ ਇਹ ਅੰਦਾਜ਼ਾ ਲੱਗਿਆ ਹੈ ਕਿ ਸਰਕਾਰ ਜਾਣਬੁੱਝ ਕੇ, ਯਾਨੀ ਕਿ ਇੰਪਰੂਵਮੈਂਟ ਟਰਸਟ ਜਾਣਬੁੱਝ ਕੇ ਇਸ ਕੇਸ ਦੀ ਪੈਰਵਾਈ ਨਹੀਂ ਕਰ ਸਕਿਆ ਔਰ ਮਿਲੀ ਭੁਗਤ ਦੇ ਨਾਲ ਇਹਨਾਂ ਲੋਕਾਂ ਦੇ ਨਾਲ ਧੋਖਾ ਹੋਇਆ। ਬੇਸ਼ੱਕ ਜਦੋਂ ਕਾਨੂੰਨ ਦੀ ਗੱਲ ਕਰਦੇ ਹਾਂ, ਅਸੀਂ ਕਾਨੂੰਨ ਦਾ ਸਨਮਾਨ ਕਰਦੇ ਹਾਂ, ਮਾਨਯੋਗ ਅਦਾਲਤਾਂ ਦਾ ਸਨਮਾਨ ਕਰਦੇ ਹਾਂ, ਕਿਉਂਕਿ ਉਹ ਸਰਵਉੱਚ ਅਦਾਲਤਾਂ ਨੇ। ਜੋ ਵੀ ਫੈਸਲਾ ਉਹਨਾਂ ਦਾ ਹੈਗਾ ਉਹ ਅਸੀਂ ਹਰ ਵਿਅਕਤੀ ਮੰਨਦੇ ਹਾਂ। ਲੇਕਿਨ ਜਿਹੜੀਆਂ ਅਦਾਲਤਾਂ, ਮਾਨਯੋਗ ਅਦਾਲਤਾਂ, ਉਹਨਾਂ ਨੂੰ ਵੀ ਕਾਗਜ਼ੀ ਪੱਤਰੀ ਵੇਖ ਕੇ ਫੈਸਲਾ ਕਰਦੀਆਂ। ਲੇਕਿਨ ਅਗਰ ਉਹਨਾਂ ਦੇ ਕੋਲੇ ਕੋਈ ਪੱਖ ਪੇਸ਼ ਹੀ ਨਾ ਕੀਤਾ ਗਿਆ, ਕੋਈ ਕਾਗਜ਼ ਐਸੇ ਦਿੱਤੇ ਹੀ ਨਹੀਂ ਗਏ, ਤੋ ਇਹ ਤਾਂ ਵਿਚਾਰੇ ਕੋਰਟ 'ਚ ਗਏ ਨਹੀਂ, ਗਰੀਬ ਲੋਕ ਹੈ, ਜਾ ਹੀ ਨਹੀਂ ਸਕਦੇ ਸੀਗੇ, ਤੇ ਉਹ ਫੈਸਲੇ ਦਰ ਫੈਸਲਾ ਇਹਨਾਂ ਦੇ ਖਿਲਾਫ ਕਰਦੇ ਗਏ। ਹਾਲਾਂਕਿ ਇਹਨਾਂ ਨੂੰ ਕਾਫੀ ਚੀਜ਼ਾਂ ਦੀ ਨੌਲੇਜ ਹੈ ਕਿ ਚੀਜ਼ ਕਿਤੇ ਹੋਰ ਸੀ, ਵਿਖਾ ਕਿਤੇ ਹੋਰ ਦਿੱਤੀ ਗਈ ਤੇ ਆਹ ਕਾਗਜ਼ੀ ਪੱਤਰੀ ਮਿੰਤੀ ਹੋਈ ਨਹੀਂ। ਹਾਲਾਂਕਿ ਪਟਵਾਰੀਆਂ ਨੇ ਵੀ ਐਫੀਡੇਵਿਟ ਦੇਤੇ, ਬਿਆਨ ਵੀ ਕੋਰਟਾਂ 'ਚ ਦੇਤੇ ਵੀ ਇਹ ਉਹ ਖਸਰਾ ਨੰਬਰ ਨਹੀਂ ਹਨ, ਇਸ ਦੇ ਬਾਵਜੂਦ ਵੀ ਫੈਸਲਾ ਇਹਨਾਂ ਦੇ ਖਿਲਾਫ ਆ ਗਿਆ। ਮੈਨੂੰ ਲੱਗਦਾ ਕਿ ਸਿਆਣੇ ਕਹਿੰਦੇ ਵੀ ਜੇ ਵਕੀਲ ਮਾੜਾ ਹੋਵੇ ਤਾਂ ਤੁਹਾਡਾ ਕੇਸ ਹਰ ਜਾਂਦਾ। ਸੋ ਇਹਨਾਂ ਦੇ ਵਿਚਾਰਿਆਂ ਦਾ ਤਾਂ ਵਕੀਲ ਹੈ ਹੀ ਨਹੀਂ ਸੀਗਾ ਕੋਈ।
ਇਹਨਾਂ ਦਾ ਵਕੀਲ ਕੋਈ ਹੈ ਹੀ ਨਹੀਂ ਸੀਗਾ। ਸੋ ਇਸ ਕਰਕੇ ਫੈਸਲਾ ਇਹਨਾਂ ਦੇ ਖਿਲਾਫ ਆਇਆ। ਮੈਂ ਇੱਕ ਤਾਂ ਬੇਨਤੀ ਕਰਨੀ ਚਾਹੁੰਦਾ Punjab ਦੇ ਮੁੱਖ ਮੰਤਰੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਆਮ ਸਧਾਰਨ ਪਰਿਵਾਰ ਚੋਂ ਉੱਠ ਕੇ Punjab ਦਾ ਮੁੱਖ ਮੰਤਰੀ ਬਣਿਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਥੇ ਖੁਦ ਆਉਣ ਮੁੱਖ ਮੰਤਰੀ, ਔਰ ਸ਼ਾਇਦ ਮੁੱਖ ਮੰਤਰੀ ਨੂੰ ਵੀ ਇਹ ਦੱਸ ਦਿੱਤਾ ਗਿਆ ਹੋਵੇ ਵੀ ਕਾਗਜ਼ੀ ਪੱਤਰੀ ਜੀ ਇਹ ਕੋਰਟ ਦਾ ਫੈਸਲਾ, ਹੁਣ ਅਸੀਂ ਕੀ ਕਰ ਸਕਦੇ ਹਾਂ, ਇਹ ਤਾਂ ਹਾਰ ਗਏ। ਤੇ ਆਫੀਸਰ ਸਾਹਿਬਾਂ ਨੇ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਢਹਿ ਢੇਰੀ ਕਰਤਾ ਉਹਨਾਂ ਦਾ, ਮਿਲੀ ਭੁਗਤ ਦੇ ਨਾਲ, ਕਿਉਂਕਿ ਚੀਫ ਮਿਨਿਸਟਰ ਨੂੰ ਕਹਿਦਾ ਹੋਣਾ ਆਰਡਰ ਹੈ ਜੀ ਸੁਪਰੀਮ ਕੋਰਟ ਦਾ। ਹੁਣ ਜਦੋਂ ਆਰਡਰ ਸੁਪਰੀਮ ਕੋਰਟ ਦਾ, ਫਿਰ ਕੋਈ ਬੋਲਦਾ ਨਹੀਂ। ਮੇਰੀ ਬੇਨਤੀ ਹੈ ਮਾਨ ਸਾਹਿਬ ਨੂੰ ਕਿ ਇਹਨੂੰ ਘੋਖ ਤੇ ਵਿਚਾਰੋ। ਇਹ ਕੁਝ ਗੱਲ ਹੋਰ ਕਹਿੰਦੇ ਹੈ, ਕਾਗਜ਼ੀ ਪੱਤਰੀ ਇਹ ਜ਼ਮੀਨ ਕਿਤੇ ਹੋਰ ਸੀ, ਵਿਖਾ ਕਿਤੇ ਹੋਰ ਦਿੱਤੀ ਗਈ। ਇਹਨਾਂ ਨਾਲ ਅਨਿਆਏ ਤੇ ਧੱਕਾ ਹੋਇਆ। ਆਪਦੇ ਆਫੀਸਰ ਸਾਹਿਬਾਨਾਂ ਨੂੰ ਕਹੋ ਕਿ ਮੈਨੂੰ ਸਾਰੀ ਸੱਚਾਈ ਚਾਨਣੇ ਮੇਰੇ ਲਾਓ ਤੇ ਆ ਕੇ ਇਹਨਾਂ ਨੂੰ ਇਹਨਾਂ ਦੇ ਘਰ ਦੁਬਾਰੇ ਵਸਾ ਕੇ ਦੇਣ, ਔਰ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਹੋਊਗੀ। ਕੋਈ ਗੱਲ ਨਹੀਂ, ਜ਼ਿੰਦਗੀ 'ਚ ਸਰਕਾਰਾਂ ਗਲਤ ਫੈਸਲੇ ਵੀ ਲੈ ਲੈਂਦੀਆਂ, ਕਈ ਵਾਰੀ ਵਿਅਕਤੀ ਤੋਂ ਗਲਤ ਫੈਸਲਾ ਵੀ ਹੋ ਜਾਂਦਾ, ਲੇਕਿਨ ਆਪਦੀ ਗਲਤੀ ਮੰਨ ਕੇ ਤੇ ਫੈਸਲਾ ਦੁਹਰਾ ਲਿਆ ਜਾਵੇ ਤਾਂ ਲੋਕ ਉਹਦੀ ਤਾਰੀਫ ਵੀ ਕਰਦੇ ਜਿਹੜਾ ਆਪਦੀ ਗਲਤੀ ਮੰਨ ਲੇ। ਸੋ ਇੱਕ ਤਾਂ ਮੈਂ ਇਹ ਬੇਨਤੀ ਕਰਾਂਗਾ। ਦੂਸਰਾ ਮੇਰੀ ਬੇਨਤੀ ਹੈ, ਇੱਥੋਂ ਇਹਨਾਂ ਨੂੰ ਮੈਂ ਸੱਜਣਾ ਨੂੰ ਇੱਕ ਹੀ ਹੈ ਗੱਲ ਕਿ ਇਹਨੂੰ ਆਪਾਂ ਟੈਕਨੀਕਲੀ ਵੀ ਲੜਾਈ ਲੜੀਏ ਕੋਰਟ ਦੇ ਵਿੱਚ, ਚੰਗੇ ਵਕੀਲਾਂ ਦੇ ਨਾਲ, ਮਾਹਿਰ ਤੁਸੀਂ ਲੈ ਕੇ ਆਓ ਜਿਹੜੇ ਤੁਹਾਡੇ ਕੋਲ ਦਸਤਾਵੇਜ਼ ਹੈ, ਅਸੀਂ ਉਹ ਚੰਗੇ ਵਕੀਲਾਂ ਨੂੰ ਵਿਖਾ ਕੇ ਵਕੀਲਾਂ ਦਾ ਜਿਹੜਾ ਵੀ ਖਰਚਾ ਆਏਗਾ Congress ਪਾਰਟੀ ਕਰੇਗੀ, ਤੇ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਦੁਬਾਰਾ ਲੈ ਕੇ ਜਾਈਏ, ਅਪੀਲ ਫਾਈਲ ਕਰੀਏ ਕਿ ਇਹ ਗਲਤ ਹੋਇਆ, ਤੇ ਅਸੀਂ ਆਪਦਾ ਪੱਖ ਪੇਸ਼ ਕਰਕੇ ਤੇ ਇਹ ਜਿਹੜਾ ਰਿਮਾਂਡ ਕਰਾਈਏ ਕੇਸ। ਸੋ ਦੂਜਾ ਤਰੀਕਾ ਹੈ। ਤੀਸਰਾ ਇਹ ਹੈ ਕਿ ਇਸੇ ਤਰ੍ਹਾਂ ਜਿਹੜੇ ਵੀ ਲੋਕ, ਚਾਹੇ ਕੋਈ ਵੀ ਜਾਤੀ ਦੇ ਲੋਕ ਹੈ, ਕਿਸੇ ਵੀ ਧਰਮ ਦੇ ਲੋਕ ਹੈ, ਕਿਸੇ ਵੀ ਪਾਰਟੀ ਦੇ ਲੋਕ ਹੈ, ਸਿਆਣੇ ਕਹਿੰਦੇ ਔਖੇ ਵੇਲੇ ਹਰੇਕ ਨਾਲ ਖੜੇ ਹੋ ਜਾਣਾ ਚਾਹੀਦਾ, ਬੇਸ਼ੱਕ ਕੋਈ ਬਗਾਨਾ ਵੀ ਹੋਵੇ। ਸੋ ਦੂਜੀ, ਚੌਥੀ, ਤੀਜੀ ਮੇਰੀ ਬੇਨਤੀ ਹੈ ਕਿ ਸਭ ਨੂੰ ਇਹਨਾਂ ਦੇ ਨਾਲ ਆ ਕੇ ਇਹਨਾਂ ਨਾਲ ਹਮਦਰਦੀ ਪ੍ਰਗਟਾਉਣੀ ਚਾਹੀਦੀ ਹੈ। ਇਹਨਾਂ ਨੂੰ ਕਿਸੇ ਵੀ ਚੀਜ਼ ਵਸਤੂ ਦੀ ਲੋੜ ਹੋਵੇ, ਉਹਨੂੰ ਸਭ ਨੂੰ ਤਿਲ ਫੁੱਲ ਭੇਟਾ ਜੋ ਕਿਸੇ ਦਾ ਸਰਦਾ ਹੈ ਉਹ ਪੂਰਾ ਕਰਨਾ ਚਾਹੀਦਾ। ਸੋ ਅੱਜ ਮੈਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਹੋਇਆ ਇਹ ਮਹਿਸੂਸ ਕਰਦਾ ਕਿ ਬਹੁਤ ਧੱਕਾ ਹੋਇਆ। ਜੇ ਇਹ ਘਰ ਰਾਜੇ ਵੜਿੰਗ ਦਾ ਢਹਿੰਦਾ ਫੇਰ ਪਤਾ ਲੱਗਦਾ। ਇਹ ਪਿਓ ਦੇ ਮਰਨੇ ਨਾਲੋਂ ਵੀ ਵੱਡੀ ਗੱਲ ਹੈ ਘਰ ਢਹਿ ਜਾਣਾ। ਪਿਓ ਦੇ ਮਰਨੇ ਦਾ ਤਾਂ 15-20 ਦਿਨਾਂ ਬਾਅਦ ਬੰਦਾ ਭੁੱਲ ਜਾਂਦਾ ਹੈ, ਕਦੇ ਕਦੇ ਯਾਦ ਆਉਂਦੀ ਹੈ, ਫੇਰ ਚੁੱਲ੍ਹਾ ਚੌਂਕਾ ਚੱਲਦਾ ਹੈ। ਜਦੋਂ ਚੁੱਲ੍ਹਾ ਚੌਂਕਾ ਉਡਾ ਦਿੱਤਾ ਜਾਵੇ ਤੇ ਢਿੱਡ ਰੋਜ਼ ਭੁੱਖਾ ਹੋਵੇ ਤੇ ਉਹਨੂੰ ਵੇਖਦਾ ਕੁਛ ਨਾ ਹੋਵੇ ਇਹਨਾਂ ਕਾਲੀਆਂ ਰਾਤਾਂ ਦੇ ਵਿੱਚ, ਮੈਨੂੰ ਲੱਗਦਾ ਕਿ ਉਹ ਰੋਜ਼ ਮਰਦਾ ਹੈ। ਇੱਕ ਵਾਰੀ ਮਰਨਾ ਹੁੰਦਾ, ਇਹ ਰੋਜ਼ ਵਿਚਾਰੇ ਮਰ ਰਹੇ ਹੈ। ਸੋ ਮੈਂ ਆਪਦਾ ਪਾਰਟੀ ਵੱਲੋਂ ਤੇ ਆਪ ਇਹਨਾਂ ਨਾਲ ਇਸ ਮੌਕੇ ਤੇ ਆਪਦੀ ਹਮਦਰਦੀ ਪ੍ਰਗਟ ਕਰਨ ਵਾਸਤੇ ਆਇਆ ਹਾਂ। ਜੋ ਵੀ ਮੇਰੇ ਤੋਂ ਸਰੇਗਾ, ਜੋ ਵੀ ਮੈਂ ਕਰ ਸਕਦਾ ਹੋਇਆ, ਅਸੀਂ ਸਾਡੀ ਐਮਸੀ ਆਂਟੀ ਹਰਾਂ ਨਾਲ ਗੱਲਬਾਤ ਕਰਕੇ, ਲੋਕਲ ਲੀਡਰ ਸਾਹਿਬ ਹਰਾਂ ਨਾਲ, ਸਾਡੇ ਐਮਐਲਏ ਸਾਹਿਬ ਹੋਰਾਂ ਨਾਲ, ਜ਼ਿਲ੍ਹਾ ਪ੍ਰਧਾਨ ਹੋਰਾਂ ਨਾਲ ਗੱਲ ਕਰਕੇ ਅਸੀਂ ਜੋ ਕਰ ਸਕਦੇ ਹੋਏ ਉਹ ਕਰਾਂਗੇ।
ਵੜਿੰਗ ਸਾਹਿਬ, ਇੱਕ ਗੱਲ ਦੱਸੋ, ਜਿੱਦਾਂ ਵੜਿੰਗ ਸਾਹਿਬ,
ਵਾਲੇ ਵਿਧਾਇਕ ਦੀ ਬੜੀ ਕਮੀ ਮਹਿਸੂਸ ਹੋਈ ਲਤੀਫਪੁਰ।
ਸੋ ਵੇਖੋ, ਮੇਰੀ ਬੇਨਤੀ ਹੈ ਯਾਰ, Congress ਪਾਰਟੀ ਦਾ ਪ੍ਰਧਾਨ ਆ ਗਿਆ ਹੈ। ਕਿਸੇ ਦੀ ਕਮੀ ਕਿਸੇ ਦੀ ਨਹੀਂ, ਕਿਸੇ ਦੇ ਆਉਣ ਨਾਲ ਘਰ ਬਣ ਨਹੀਂ ਜਾਣਾ, ਕਿਸੇ ਦੇ ਆਉਣ ਨਾਲ ਘਰ ਢਹਿ ਨਹੀਂ ਜਾਣਾ। ਹਰ ਵਿਅਕਤੀ ਦੇ ਸੋਚ ਨਿੱਜੀ ਹੁੰਦੀ ਹੈ। ਹੋ ਸਕਦਾ ਕਈ ਮੰਦਰ ਜਾਂਦੇ ਹੈ, ਨਾਲ ਵਾਲੇ ਘਰ ਵਾਲਾ ਗੁਰਦੁਆਰੇ ਜਾਂਦਾ ਹੈ। ਸੋ ਇਸ ਗੱਲ ਤੇ ਟਿੱਪਾ ਟਿੱਪਣੀ ਕੋਈ ਗੱਲ ਬਣਦੀ ਨਹੀਂ ਗੀ।
ਵੜਿੰਗ ਸਾਹਿਬ, ਇੱਕ ਗੱਲ ਦੱਸੋ, ਜਿੱਦਾਂ
ਵੜਿੰਗ ਸਾਹਿਬ, 5 ਸਾਲ ਤੁਹਾਡਾ ਰਾਜ ਰਿਹਾ ਜੀ, ਤੁਹਾਡੀ ਸਰਕਾਰ ਰਹੀ ਹੈ। ਅਗਰ ਆਪਣੀ ਸਰਕਾਰ ਦੇ ਰਹਿਣ ਦੇ ਉੱਤੇ ਅਗਰ ਆਪਾਂ ਲੀਗਲੀ ਆਪਣਾ ਕੋਈ ਕਾਰਵਾਈ ਕਰ ਦਿੰਦੇ ਨੇ ਜਾਂ ਪਲਾਟ ਦੇ ਦਿੰਦੇ ਜਾਂ ਇਹਨਾਂ ਨੂੰ ਕੋਈ ਅਲਟਰਨੇਟਿਵ ਕੋਈ ਇਹਨਾਂ ਨੂੰ ਕੋਈ ਜਗ੍ਹਾ ਦੇ ਦਿੰਦੇ ਤੇ ਨੌਬਤ ਨਾ ਆਉਂਦੀ ਜੀ ਇਹ।
ਕਈ ਵਾਰੀ ਖਬਰ ਬਣਾਉਣ ਦੀ ਕਹਾਣੀ ਹੁੰਦੀ ਹੈ, ਕਈ ਵਾਰੀ ਸਵਾਲ ਬੰਦਾ ਤਾਂ ਕਰਦਾ। ਤੁਹਾਨੂੰ ਮੈਂ ਬੇਨਤੀ ਕਰਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੇਸ, ਹਜੇ ਤੱਕ ਵੀ ਇਹ ਕੇਸ ਪਤਾ ਨਹੀਂ ਹੈ, ਕੇਸ ਲੜਿਆ ਹੀ ਨਹੀਂ ਗਿਆ ਕਾਨੂੰਨੀ ਤੌਰ ਤੇ। ਜੇ ਚੰਦ ਟੀਮਾਂ, ਅੱਜ ਵੀ ਕਹਿਣਾ ਚਾਹਣਾ ਕਿ ਜੇ ਐਦਾਂ ਹੀ ਆ ਕੇ ਇੱਥੇ ਆ ਗਏ, ਗੱਲਬਾਤ ਕਰ ਲਈ ਤੇ ਇੱਕ ਮਿੰਟ ਜੀ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਪਲੀਜ਼, ਗੱਲ ਪੂਰੀ ਕਰ ਲੈਣ ਦਿਓ ਪਲੀਜ਼।
ਸਵਾਲ ਲੈ ਲਓ, ਗੱਲ ਜਵਾਬ ਲੈ ਲੈਂਦੇ ਹੋ ਜੀ, ਜਵਾਬ ਲੈ ਲੈਂਦੇ।
ਇੱਥੇ ਆ ਗਿਆ, ਮੈਂ ਚਲਾ ਗਿਆ, ਵਾਪਸ ਜਾ ਵੜਿਆ, ਕੋਈ ਗੱਲ ਨਹੀਂ ਬਣਨੀ। ਮੈਂ ਹਮੇਸ਼ਾ ਹੁਣ ਵੀ ਕਿਹਾ ਕਿ ਇੱਕ ਮੇਰੀ ਫੋਟੋ ਬਣ ਜਾਏਗੀ, ਇੱਕ ਵੀਡੀਓ ਆ ਜਾਏਗੀ। ਇਹਨਾਂ ਦਾ ਮਸਲਾ ਤਾਂ ਹੱਲ ਹੋਣਾ ਹੈ ਜੇ ਕਾਗਜ਼ੀ ਪੱਤਰੀ ਅਸੀਂ ਇਹਨਾਂ ਦੀ ਲੜਾਈ ਲੜੇ। ਮੈਂ ਤੁਹਾਨੂੰ ਕਹਿ ਦਿੰਦਾ ਕਿ ਕਿਸੇ ਵੀ ਵਿਅਕਤੀ ਨੇ ਨਹੀਂ ਲੜੀ, ਚਲੋ ਸਾਡੇ ਵਾਲੇ ਨੇ ਕਿਸੇ ਨੇ ਲੜਾਈ ਨਹੀਂ ਲੜੀ, ਤਾਂ ਜਿਹੜੇ ਆਮ ਜਨਤਾ
ਦੀਆਂ ਜੇ ਨਜਾਇਜ਼ ਸੀਗੇ ਤਾਂ ਬੰਨ ਕਿੱਦਾਂ ਗਏ?
100% ਇਹ ਤਾਂ ਕਦੇ ਹਿੰਦੁਸਤਾਨ 'ਚ ਹੋਇਆ ਹੀ ਨਹੀਂ ਨਾ। ਇੱਥੇ ਕਹਿੰਦੇ ਆ ਕਿ ਫਲਾਨੇ ਨੇ ਆ ਗਲਤੀ ਕਰ ਲਈ, ਉਹਨੂੰ ਟੰਗ ਦਿਓ। ਜਿਹਨੇ ਗਲਤੀ ਮਗਰੋਂ ਸਾਰੀ ਕੀਤੀ ਕਰਾਈ, ਮੀਟਰ ਦਿੱਤੇ, ਫਲਾਂ ਦਿੱਤੇ, ਉਹ ਸਾਰਿਆਂ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਪਹਿਲਾਂ ਤਾਂ ਇਹਨਾਂ ਨੂੰ ਗੁੰਮਰਾਹ ਕੀਤਾ। ਜੇ ਇਹਨਾਂ ਦੀ ਜਗ੍ਹਾ ਨਹੀਂ ਸੀ, ਤੁਸੀਂ ਮੀਟਰ ਕਿਉਂ ਲਾਇਆ? ਕਹਿੰਦੇ ਮਾਲਕੀ ਤੋਂ ਬਿਨਾ ਮੀਟਰ ਨਹੀਂ ਲੱਗਦਾ। ਫਿਰ ਇਹਨਾਂ ਨੂੰ ਸੀਵਰੇਜ ਕਨੈਕਸ਼ਨ ਦਿੱਤਾ, ਫਿਰ ਤੁਸੀਂ ਹਾਊਸ ਟੈਕਸ ਇਹਨਾਂ ਤੋਂ ਲਿਆ, ਫਿਰ ਇਸ ਦੇ ਬਾਵਜੂਦ ਤੁਸੀਂ ਉਹਨਾਂ ਦੇ ਘਰ ਢਾਹ ਰਹੇ ਹੋ। ਦਿਓ ਆਪਦੇ ਡਿਪਾਰਟਮੈਂਟ ਤੇ ਸਭ ਲੋਕਾਂ ਦੇ ਪਰਚੇ ਦੇ ਕੇ ਅੰਦਰ। ਕੀ ਤੁਸੀਂ ਇਹਨਾਂ ਜਨਤਾ ਨੂੰ ਗੁੰਮਰਾਹ ਕੀਤਾ? ਇਹ ਇਹਨਾਂ ਦੀ ਥਾਂ ਬਣਦੀ ਸੀ, ਇਸ ਕਰਕੇ ਹੀ ਦਿੱਤਾ ਗਿਆ। ਪਟਵਾਰੀ ਦੇ ਬਿਆਨ ਇਹ ਗੱਲ ਕਹਿੰਦੇ।
ਘਰ ਉਜਾੜ ਕੇ ਫਲੈਟ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਵੜਿੰਗ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਇਹ ਕੇਸ ਤੋਂ ਜਾਣੂ ਨਹੀਂ ਸੀਗਾ, ਮੈਨੂੰ ਹੁਣ ਆ ਕੇ ਇੱਥੇ ਪਤਾ ਲੱਗਾ। 2019 ਦੇ ਵਿੱਚ ਵੀ ਇੱਥੇ ਡਿੱਚਾਂ ਆਈਆਂ ਸੀਗੀਆਂ, ਪੁਲਿਸ ਦੇ ਮੁਲਾਜ਼ਮ ਘੱਟ ਸੀਗੇ, ਤੁਹਾਡੀ ਸਰਕਾਰ ਸੀਗੀ, ਉਦੋਂ ਇਹ ਲੋਕ ਹਾਵੀ ਹੋ ਗਏ ਸੀ, ਇਸ ਕਰਕੇ ਉਦੋਂ ਘਰ ਨਹੀਂ ਢਏ ਸੀ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇੱਥੇ ਲੋਕ
I was not aware. I'm ਇੱਥੋਂ 250 ਕਿਲੋਮੀਟਰ ਰਹਿੰਦਾ ਮੈਂ ਮੁਕਤਸਰ, ਮੈਂ ਉਦੋਂ ਕੱਲਾ ਐਮਐਲਏ ਸੀਗਾ। ਜ਼ਰੂਰੀ ਨਹੀਂਗਾ ਕਿ Punjab ਦੇ ਹਰ ਮੁੱਦੇ ਦਾ ਹਰ ਐਮਐਲਏ ਨੂੰ ਪਤਾ ਹੋਣਾ ਹੋਏਗਾ।
ਤੁਹਾਡੇ ਲੋਕਲ ਲੀਡਰਸ ਨੂੰ ਤਾਂ ਪਤਾ ਹੋਊਗਾ, ਤੁਹਾਡੇ ਲੋਕਲ ਜਿਹੜੇ ਇੱਥੋਂ ਐਮਐਲਏ ਨੇ ਉਹ ਵੀ ਨਹੀਂ ਇੱਥੇ ਮੌਜੂਦ।
ਨਹੀਂ ਨਾ, ਮੈਂ ਨਾ ਜਿਹੜਾ ਵੀ ਲੋਕਲ, ਨੋ ਨੋ ਨੋ, ਲੋਕਲ ਲੀਡਰ ਤੁਹਾਨੂੰ ਗਿੱਦੜਬਾਹੇ ਦਾ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਗਿੱਦੜਬਾਹੇ ਦਾ ਰੋਜ਼ ਕੀ ਵਾਪਰ ਰਿਹਾ ਮੁੱਦਾ ਪਤਾ ਹੈ। ਹਾਲਾਂਕਿ ਪੱਤਰਕਾਰ ਤਾਂ ਟੀਵੀ ਰੋਜ਼ ਦੇਖਦਾ ਹੈ।
ਮੇਰੀ ਇਹ ਬੇਨਤੀ ਹੈ,
ਜਿਹੜੇ ਫਿਰ ਤੁਹਾਡੇ ਲੋਕਲ ਲੀਡਰ ਨੇ ਜਾਂ ਫਿਰ ਲੋਕਲ ਜਿਹੜੇ ਐਮਐਲਏ ਨੇ, ਜਿਹੜੇ ਇੱਥੋਂ ਦੇ ਹਲਕਾ ਜਿਹੜੇ ਐਮਐਲਏ ਨੇ,
ਮੈਂ Congress ਪਾਰਟੀ ਦਾ ਯਾਰ, ਉਹ ਹਲਕਾ ਐਮਐਲਏ ਸਾਹਿਬ ਦਾ ਨਾਲ ਤੁਸੀਂ ਗੱਲ ਕਰ ਸਕਦੇ ਹੋ, not with me. You are not supposed to ask me ਨਾ।
ਪ੍ਰਧਾਨ ਵੜਿੰਗ ਸਾਹਿਬ, ਇਹ ਤੁਸੀਂ ਤਾਂ ਪ੍ਰਧਾਨ ਹੋ, ਤੁਸੀਂ ਜ਼ਿੰਮੇਵਾਰ ਹੋ ਨਾ।
ਨੋ ਨੋ ਨੋ, ਮੈਂ ਹਰ ਵਿਅਕਤੀ, ਮੈਂ ਆਪਦੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੀ ਬ੍ਰਦਰ ਜ਼ਿੰਮੇਵਾਰੀ ਲੈਣਾ। ਮੈਂ ਇੱਥੇ ਆ ਕੇ ਇਹਨਾਂ ਨਾਲ ਖੜੇ ਹੋਣਾ ਜਿੱਥੇ
ਵੜਿੰਗ ਸਾਹਿਬ, ਲੋਕਾਂ
ਤੁਹਾਡੇ ਐਮਐਲਏ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਜੀ ਤੁਹਾਡੇ
ਰਾਤ ਨੂੰ ਨਹੀਂ, ਮੇਰੀ ਕਿਸੇ ਪ੍ਰਤੀ ਨਹੀਂ, ਵਿਅਕਤੀ ਵਿਸ਼ੇਸ਼ ਮੇਰੀ ਕਿਸੇ ਪ੍ਰਤੀ ਜ਼ਿੰਮੇਵਾਰੀ ਨਹੀਂ ਬਣਦੀ,
ਵੜਿੰਗ ਸਾਹਿਬ, ਵੜਿੰਗ ਸਾਹਿਬ, ਤੁਹਾਡੇ ਕੋਲ ਲੋਕ
ਐਜ਼ ਐਮਐਲਏ?
ਐਜ਼ ਏ ਐਮਐਲਏ ਵੀ ਨਹੀਂ ਬਣਦੀ।
ਵੜਿੰਗ ਸਾਹਿਬ, ਤੁਹਾਡੇ ਕੋਲ ਲੋਕ ਵੜਿੰਗ ਸਰ, ਵੜਿੰਗ ਸਰ, ਵੜਿੰਗ ਤੁਹਾਡੇ ਕੋਲ ਲੋਕ
That is the under MLA is under the CLP। ਵੈਸੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭੱਜਣ ਕਾਹਲੀ ਨਹੀਂ ਹੈ ਮੈਨੂੰ।
ਘਰ ਉਜਾੜ ਕੇ ਫਲੈਟ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਲੋਕਾਂ ਨੇ ਨਾਮਨਜ਼ੂਰ ਕਰਤਾ।
ਸਰ, ਤੁਹਾਡੇ ਕੋਲ ਸਰ, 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 ਸਰ
ਘਰ ਦੇ ਕੇ, ਘਰ ਉਜਾੜ ਕੇ ਫਲੈਟ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਵੀ ਲੋਕਾਂ ਨੇ ਨਾਮਨਜ਼ੂਰ ਕਰ ਦਿੱਤਾ।
ਬਿਲਕੁਲ ਯਾਰ, ਜਿਸ ਦਾ ਘਰ ਸੀ ਵਿਚਾਰੇ, ਹੁਣ ਇਹ ਖੁੱਲੇ ਵਾਤਾਵਰਨ 'ਚ ਵਿਚਾਰੇ ਰਹਿੰਦੇ ਸੀ। ਕਈ ਬਜ਼ੁਰਗ ਤਾਂ ਚੜ੍ਹ ਹੀ ਨਹੀਂ ਸਕਦੇ ਫਲੈਟਾਂ 'ਚ, ਉਹਨਾਂ ਦਾ ਸਾਹ ਬੰਦ ਹੋ ਜਾਏਗਾ।
ਵੜਿੰਗ ਸਾਹਿਬ, ਤੁਹਾਡੇ ਕੋਲ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਸਾਡੇ ਜਿਹੜੇ ਹਲਕਾ ਐਮਐਲਏ ਨੇ, ਤੁਹਾਡੇ ਕੋਲ ਲੋਕਾਂ ਨੇ ਸ਼ਿਕਾਇਤ ਕੀਤੀ ਇੱਥੇ ਦਿਆਂ ਨੇ, ਲਤੀਫਪੁਰੇ ਵਾਲਿਆਂ ਨੇ, ਸਾਡਾ ਐਮਐਲਏ ਸਾਹਿਬ ਨਹੀਂ ਆਏ, ਇੱਕ ਦਿਨ ਵੀ ਸਾਡੀ ਵਾਪਸ ਨਹੀਂ ਆਏ।
ਇੱਕ ਬੰਦਾ ਇੱਕ ਸਵਾਲ ਤਿੰਨ ਕਰ ਲਏ ਸਰ ਤੁਸੀਂ। ਮੈਂ ਇਹਦਾ ਜਵਾਬ ਦੇਤਾ, ਵਾਰ-ਵਾਰ ਨਹੀਂ ਦੇ ਸਕਦਾ ਜੀ। ਮੇਰਾ ਕੋਈ ਨਹੀਂ।
ਅੱਜ ਧਾਰੀਵਾਲ ਸਾਹਿਬ ਇੱਥੇ ਆਏ ਹੋਏ ਆ, ਮਗਰ ਇੱਥੇ ਇਹਨਾਂ ਨੂੰ ਮਿਲਣ ਤੱਕ ਨਹੀਂ ਪਹੁੰਚੇ।
ਹੋਰ ਕੋਈ ਸਵਾਲ? ਤੁਸੀਂ ਧਾਰੀਵਾਲ ਨੂੰ ਪੁੱਛੋ ਜੀ ਉਹ ਕਿਉਂ ਨਹੀਂ ਆਇਆ। ਜਿਨ੍ਹਾਂ ਨੇ ਘਰ ਢਾਏ ਹੈ ਉਹ ਇੱਥੇ ਕਿਵੇਂ ਵੜਨਗੇ? ਉਹਨਾਂ ਨੂੰ ਡਰ ਵੀ ਲੱਗਦਾ, ਪਰ ਇਹਦਾ ਸਵਾਲ ਦਾ ਜਵਾਬ ਧਾਲੀਵਾਲ ਦੇ ਸਕਦਾ।
ਡਾਕਟਰ ਰਾਜਕੁਮਾਰ ਚੱਬੇਵਾਲ ਜੀ ਇੰਨੇ ਦੂਰੋਂ ਚੱਲ ਕੇ ਆ ਗਏ ਤੇ ਉਹ ਲੋਕਲ ਨਹੀਂ ਆ ਸਕੇ ਜੀ।